ਉਹ ਦਿਨ ਸਾਨੂੰ ਕਦੇ ਵੀ ਨਹੀਂ ਭੁੱਲਣੇ ਜਦੋਂ ਟਰੰਪ ਵੱਲੋਂ ਭਾਰਤ ਦੇ ਲੋਕਾਂ ਨੂੰ, ਖਾਸ ਕਰ ਪੰਜਾਬੀਆਂ ਨੂੰ, ਜਿਹੜਾ ਕਿ ਉਹ ਜਹਾਜ਼ ਚੜ੍ਹਾ ਚੜ੍ਹਾ ਕੇ ਭੇਜਿਆ ਸੀ। ਤਾਂ ਹੁਣ ਟਰੰਪ ਦੀ ਇੱਕ ਹੋਰ ਜਿਹੜੀ ਹੈ ਵੱਡੀ ਤਲਵਾਰ ਪੰਜਾਬੀ ਡਰਾਈਵਰਾਂ ਦੇ ਸਿਰ ਤੇ ਲਟਕ ਰਹੀ ਹੈ। ਤਾਂ ਕਿਹਾ ਜਾ ਰਿਹਾ ਕਿ ਜੇਕਰ ਤੁਸੀਂ ਇਸ ਸਖਤ ਹੁਕਮ ਨੂੰ ਨਹੀਂ ਮੰਨੋਗੇ ਤਾਂ ਤੁਹਾਨੂੰ ਆਪਣੇ ਪੇਸ਼ੇ ਤੋਂ ਹੱਥ ਧੋਣਾ ਪਏਗਾ। ਜੀ ਹਾਂ, ਤੁਸੀਂ ਸਹੀ ਸੁਣਿਆ। ਹੁਣ ਟਰੰਪ ਵੱਲੋਂ ਇੱਕ ਨਵਾਂ ਫੈਸਲਾ ਲਿਆ ਗਿਆ ਜਿਸ ਦੇ ਵਿੱਚ ਪੰਜਾਬੀ ਵੀਰਾਂ ਦੇ ਲਈ ਉਹ ਚਿੰਤਾ ਵੱਧ ਗਈ ਹੈ, ਜੋ ਕਿ ਅਮਰੀਕਾ ਦੇ ਵਿੱਚ ਡਰਾਈਵਰੀ ਕਰਦੇ ਨੇ, ਉਹਨਾਂ ਦੇ ਵਿੱਚ ਇੱਕ ਚਿੰਤਾ ਦਾ ਵਿਸ਼ਾ ਜ਼ਰੂਰ ਛਿੜ ਗਿਆ। ਤਾਂ ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਹਾਂ ਆਖਿਰਕਾਰ ਹੁਣ ਟਰੰਪ ਦਾ ਇਹ ਕਿਹੜਾ ਨਵਾਂ ਫੈਸਲਾ ਆ ਜਿਸ ਨੇ ਇੱਕ ਕੰਬਣੀ ਜ਼ਰੂਰ ਛੇੜ ਦਿੱਤੀ ਹੈ। ਜੇਕਰ ਪੰਜਾਬ ਦੇ ਜੋ ਅਮਰੀਕਾ ਜਾਂ ਕੈਨੇਡਾ ਦੇ ਵਿੱਚ ਗਏ ਨੇ ਤਾਂ ਪੰਜਾਬੀ ਵਾਪਸ ਆ ਜਾਣ ਤਾਂ ਇੱਥੇ ਦੇ ਹਾਲਾਤ ਕੀ ਹੋਣਗੇ? ਚੰਗੀ ਰੋਟੀ ਲਈ, ਚੰਗੇ ਭਵਿੱਖ ਲਈ, ਚੰਗੇ ਰੁਜ਼ਗਾਰ ਦੇ ਲਈ ਪੰਜਾਬ ਦੇ ਨੌਜਵਾਨ ਜਿਹੜੇ ਨੇ ਉਹ ਵਿਦੇਸ਼ਾਂ ਦੇ ਵਿੱਚ ਜਾ ਕੇ ਸੈਟਲ ਹੋਏ ਨੇ ਤੇ ਉੱਥੇ ਜਾ ਕੇ ਆਪਣਾ ਰੋਜ਼ੀ ਰੋਟੀ ਕਮਾ ਰਹੇ ਨੇ ਤੇ ਆਪਣੇ ਚੰਗੇ ਭਵਿੱਖ ਦੇ ਲਈ ਜਿਹੜੇ ਨੇ ਉਹ ਹੱਡ ਤੋੜ ਮਿਹਨਤ ਕਰਦੇ ਨੇ। ਤੇ ਜੇ ਉਹਨਾਂ ਨੂੰ ਵਾਪਸ ਭੇਜ ਦਿੱਤਾ ਜਾਵੇ ਤਾਂ ਪਿੱਛੇ ਪਰਿਵਾਰ ਤੇ ਕੀ ਬੀਤਦੀ ਹੈ, ਜੋ ਆਰਥਿਕ ਮੰਦੀ ਨਾਲ ਜੂਝਦੇ ਹੁੰਦੇ ਨੇ, ਤਾਂ ਉਹਨਾਂ ਦੇ ਕੀ ਹਾਲਾਤ ਬਣਨਗੇ? ਤੁਹਾਨੂੰ ਹੁਣ ਦੱਸ ਦਈਏ ਕਿ ਟਰੰਪ ਵੱਲੋਂ ਜਿਹੜਾ ਇਹ ਨਵਾਂ ਫੈਸਲਾ ਲਿਆ ਗਿਆ, ਇਹ ਡਰਾਈਵਰ ਵੀਰਾਂ ਵਾਸਤੇ ਲਿਆ ਗਿਆ, ਕਿਉਂਕਿ ਡਰਾਈਵਰ ਵੀਰਾਂ ਦੇ ਲਈ ਇਹ ਖਾਸ ਖਬਰ ਰਹਿਣ ਵਾਲੀ ਹੈ। ਟਰੰਪ ਆਏ ਦਿਨ ਨਵੇਂ-ਨਵੇਂ ਹੁਕਮ ਪਾਸ ਕਰ ਰਿਹਾ ਹੈ। ਅਜਿਹਾ ਇੱਕ ਹੁਣ ਟਰੰਪ ਨੇ ਨਵਾਂ ਜਿਹੜਾ ਆ ਉਹ ਟਰੱਕ ਚਾਲਕਾਂ ਨੂੰ ਲੈ ਕੇ ਹੁਕਮ ਜਿਹੜਾ ਆ ਉਹ ਕਰ ਦਿੱਤਾ, ਜਿਸ ਨੇ ਸਿੱਖ ਸਮਰਥਕਾਂ ਦੇ ਗਰੁੱਪ, ਯਾਨੀ ਕਿ ਜੋ ਪੰਜਾਬੀ ਭਾਈਚਾਰਾ, ਉਹਦੇ ਵਿੱਚ ਚਿੰਤਾ ਵਧਾ ਦਿੱਤੀ ਹੈ। ਰਾਸ਼ਟਰਪਤੀ ਟਰੰਪ ਨੇ ਇੱਕ ਕਾਰਜਕਾਰੀ ਜਿਹੜੇ ਕਿ ਹੁਕਮ ਤੇ ਦਸਤਖਤ ਕੀਤੇ ਨੇ, ਸਿਗਨੇਚਰ ਕੀਤੇ ਨੇ। ਸੋਮਵਾਰ ਨੂੰ ਇਹ ਜਿਹੜਾ ਆ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ, ਜਿਸ ਦੇ ਵਿੱਚ ਜੋ ਪੇਸ਼ੇਵਰ ਟਰੱਕ ਡਰਾਈਵਰ ਨੇ ਉਹਨਾਂ ਨੂੰ ਅੰਗਰੇਜ਼ੀ ਆਉਣਾ ਜ਼ਰੂਰੀ ਹੈ। ਤਾਂ ਹੁਣ ਜਿਹੜੇ ਕਿ ਪੰਜਾਬੀ ਵੀਰ ਅੰਗਰੇਜ਼ੀ ਨਹੀਂ ਪੜ੍ਹਦੇ ਤਾਂ ਉਹਨਾਂ ਲਈ ਡਰਾਈਵਰੀ ਕਰਨੀ ਬਿਲਕੁਲ ਮੁਸ਼ਕਿਲ ਹੋ ਜਾਏਗੀ। ਇਸ ਲਈ ਟਰੰਪ ਸਰਕਾਰ ਦਾ ਮੰਨਣਾ ਹੈ ਕਿ ਉਹ ਡਰਾਈਵਰ ਵੀਰ ਟ੍ਰੈਫਿਕ ਸਿਗਨਲ ਨੂੰ ਪੜ੍ਹਨ ਦੇ ਵਿੱਚ ਮੁਸ਼ਕਿਲ ਸਮਝਦੇ ਨੇ, ਨਾਲ ਹੀ ਟ੍ਰੈਫਿਕ ਸੁਰੱਖਿਆ, ਬਾਰਡਰ ਤੇ ਗਸ਼ਤ ਕਰਨ ਵਾਲੇ ਜਾਂ ਖੇੜੀ ਚੌਕੀਆਂ ਜਾਂ ਫਿਰ ਕਾਰਗੋ ਵਜ਼ਨ ਸੀਮਾ ਸਟੇਸ਼ਨ ਅਧਿਕਾਰੀਆਂ ਦੇ ਨਾਲ ਗੱਲਬਾਤ ਕਰ ਸਕਣ, ਯਾਨੀ ਕਿ ਉੱਥੇ ਦੇ ਮਾਹੌਲ ਦੇ ਹਿਸਾਬ ਨਾਲ ਗੱਲਬਾਤ ਕਰਨ। ਜੇਕਰ ਕਿਸੇ ਨੂੰ ਅੰਗਰੇਜ਼ੀ ਨਹੀਂ ਆਏਗੀ ਤਾਂ ਅਮਰੀਕਾ ਦੇ ਵਿੱਚ ਉਹ ਕਿਸੇ ਦੇ ਨਾਲ, ਦੁਕਾਨਦਾਰ ਦੇ ਨਾਲ ਜਾਂ ਫਿਰ ਮਿਲ ਮਾਲਕ, ਗੋਦਾਮ ਮਾਲਕ ਦੇ ਨਾਲ, ਪੁਲਿਸ ਦੇ ਨਾਲ ਜਾਂ ਫਿਰ ਜੋ ਉੱਥੇ ਟ੍ਰੈਫਿਕ ਨਿਯਮ ਨੇ ਉਹਨਾਂ ਦੀ ਪੂਰਨ ਜਾਣਕਾਰੀ ਨਹੀਂ ਹੋਏਗੀ, ਕਿਉਂਕਿ ਉਸ ਨੂੰ ਅੰਗਰੇਜ਼ੀ ਨਹੀਂ ਆਏਗੀ। ਤਾਂ ਵਿਦੇਸ਼ਾਂ ਦੇ ਵਿੱਚ ਜੋ ਕਿ ਇੰਟਰਨੈਸ਼ਨਲ ਲੈਂਗੁਏਜ ਅੰਗਰੇਜ਼ੀ ਹੈ, ਤਾਂ ਆਪਣੇ ਪੰਜਾਬੀ ਵੀਰ ਜਿਹੜੇ ਨੇ ਉਹ ਉਹਨਾਂ ਨੂੰ ਪੜ੍ਹ ਸਮਝ ਨਹੀਂ ਸਕਦੇ। ਅਜਿਹਾ ਜਿਹੜਾ ਕਿ ਟਰੰਪ ਸਰਕਾਰ ਦਾ ਮੰਨਣਾ, ਜਿਸ ਦੇ ਲਈ ਇਹ ਸਖਤ ਹੁਕਮ ਜਾਰੀ ਕੀਤਾ ਗਿਆ। ਜੇਕਰ ਤੁਸੀਂ ਅਮਰੀਕਾ ਦੇ ਵਿੱਚ ਡਰਾਈਵਰੀ ਕਰਨੀ ਹੈ ਤਾਂ ਤੁਹਾਨੂੰ ਅੰਗਰੇਜ਼ੀ ਆਉਣੀ ਹੋਣਾ ਲਾਜ਼ਮੀ ਹੈ। ਇਹ ਨਹੀਂ ਹੈ ਕਿ ਜੇ ਤੁਸੀਂ ਭਾਰਤ ਦੇ ਵਿੱਚੋਂ ਅਮਰੀਕਾ ਦੇ ਵਿੱਚ ਚਲੇ ਜਾਓ ਤੇ ਸੋਚੋ ਕਿ ਤੁਸੀਂ ਉੱਥੇ ਡਰਾਈਵਰੀ ਕਰਕੇ ਆਪਣਾ ਕਾਰੋਬਾਰ ਕਰ ਸਕਦੇ ਹੋ, ਆਪਣਾ ਕਿੱਤਾ ਜਿਹੜਾ ਹੈ ਉੱਥੇ ਚਲਾ ਸਕਦੇ ਹੋ, ਜਾਂ ਫਿਰ ਉੱਥੇ ਡਰਾਈਵਰੀ ਕਰਨ ਦੀ ਸੋਚ ਰਹੇ ਹੋ, ਤਾਂ ਬਿਲਕੁਲ ਇਹ ਹੋਣਾ ਆਸਾਨ ਨਹੀਂ ਹੈ, ਕਿਉਂਕਿ ਟਰੰਪ ਸਰਕਾਰ ਵੱਲੋਂ ਇੱਕ ਕਾਰਜਕਾਰੀ ਜਿਹੜਾ ਕਿ ਇਸ ਹੁਕਮ ਤੇ ਦਸਤਖਤ ਕਰ ਦਿੱਤੇ ਗਏ ਨੇ। ਤਾਂ ਇਹ ਫੈਸਲਾ ਇਸ ਲਈ ਲਿਆ ਗਿਆ ਕਿਉਂਕਿ ਇਹ ਫੈਸਲਾ ਜਿਹੜਾ ਕਿ ਉੱਥੇ ਦੇ ਡਰਾਈਵਰਾਂ ਦੇ, ਜੋ ਉੱਥੇ ਦੇ ਜੰਮਪਲ ਨੇ, ਉੱਥੇ ਦੇ ਵਸਨੀਕ ਨੇ, ਉਹਨਾਂ ਦੇ ਹਿੱਤ ਦੇ ਵਿੱਚ ਲਿਆ ਗਿਆ, ਕਿਉਂਕਿ ਉਹਨਾਂ ਦਾ ਵੀ ਕਾਰੋਬਾਰ ਦੇ ਵਿੱਚ ਮਜ਼ਬੂਤੀ ਲਿਆਈ ਜਾਵੇ, ਕਿਉਂਕਿ ਜ਼ਿਆਦਾਤਰ ਅਮਰੀਕਾ ਦੇ ਵਿੱਚ ਡਰਾਈਵਰ ਜਿਹੜੇ ਨੇ ਉਹ ਪੰਜਾਬੀ ਭਾਈਚਾਰੇ ਦੇ ਨਾਲ ਸੰਬੰਧਿਤ ਨੇ। ਇਸ ਲਈ ਜਿਹੜਾ ਕਿ ਉਹਨਾਂ ਨੂੰ ਪੰਜਾਬੀ ਬਿਲਕੁਲ ਘੱਟ ਆਉਂਦੀ ਹੈ, ਸਿਗਨਲ ਜਾਂ ਫਿਰ ਟ੍ਰੈਫਿਕ ਰੂਲ ਜਿਹੜੇ ਨੇ ਉਹ ਫੋਲੋ ਨਹੀਂ ਕਰਦੇ। ਇਸ ਦੇ ਲਈ ਜਿਹੜਾ ਆ ਇਹ ਹੁਣ ਹੁਕਮ ਜਿਹੜੇ ਨੇ ਇਹ ਟਰੰਪ ਸਰਕਾਰ ਵੱਲੋਂ ਜਿਹੜੇ ਨੇ ਉਹ ਕੀਤੇ ਗਏ ਨੇ। ਜੇ ਅਮਰੀਕਾ ਦੇ ਵਿੱਚ ਟਰੱਕ ਚਲਾਉਣਾ ਹੈ ਤਾਂ ਫਿਰ ਤੁਹਾਨੂੰ ਅੰਗਰੇਜ਼ੀ ਆਉਣੀ ਚਾਹੀਦੀ ਹੈ। ਟਰੰਪ ਨੇ ਹੁਣ ਇਹ ਨਵਾਂ ਹੁਕਮ ਜਿਹੜਾ ਆ ਕੱਢ ਦਿੱਤਾ, ਤਾਂ ਇਸ ਦੇ ਨਾਲ ਸਿੱਖ ਭਾਈਚਾਰੇ ਦੇ ਟਰੱਕ ਡਰਾਈਵਰਾਂ ਦੇ ਵਿੱਚ ਪੱਖਪਾਤੀ ਪ੍ਰਭਾਵ ਜਿਹੜਾ ਉਹ ਪੈ ਸਕਦਾ ਹੈ। ਇਸ ਦੇ ਨਾਲ ਰੁਜ਼ਗਾਰ ਦੇ ਵਿੱਚ ਬੇਲੋੜੀਆਂ ਰੁਕਾਵਟਾਂ ਵੀ ਪੈਦਾ ਹੋ ਸਕਦੀਆਂ ਨੇ। ਅਮਰੀਕਾ ਦੇ ਟਰੱਕ ਡਰਾਈਵਰ ਦੇਸ਼ ਦੀ ਆਰਥਿਕਤਾ, ਇਸ ਦੀ ਸੁਰੱਖਿਆ ਤੇ ਅਮਰੀ ਡੋਨਾਲਡ ਟਰੰਪ, ਜੋ ਅਮਰੀਕੀ ਡੋਨਾਲਡ ਟਰੰਪ ਵਾਈਟ ਹਾਊਸ ਦੇ ਵਿੱਚ ਵਾਪਸੀ ਤੋਂ ਬਾਅਦ ਜੰਗੀ ਪੱਧਰ ਤੇ ਆਪਣੇ ਚੋਣ ਦਾਅਵਿਆਂ ਨੂੰ ਪੂਰਾ ਕਰਨ 'ਚ ਲੱਗੇ ਹੋਏ ਨੇ। ਤਾਂ ਇਸ ਦੇ ਲਈ ਜਿਸ ਦੇ ਤਹਿਤ ਅਮਰੀਕਾ 'ਚ ਟਰੱਕ ਡਰਾਈਵਰਾਂ ਲਈ ਅੰਗਰੇਜ਼ੀ ਦੀ ਮੁਹਾਰਤ ਹੋਣਾ ਹੁਣ ਬਿਲਕੁਲ ਲਾਜ਼ਮੀ ਕਰ ਦਿੱਤਾ। ਜੇਕਰ ਤੁਹਾਨੂੰ ਅੰਗਰੇਜ਼ੀ ਨਹੀਂ ਆਉਂਦੀ ਤਾਂ ਤੁਹਾਨੂੰ ਆਪਣਾ ਇਹ ਕਿੱਤਾ ਛੱਡਣਾ ਪਏਗਾ। ਉਹਨਾਂ ਦਾ ਕਹਿਣਾ ਹੈ ਕਿ ਇਸ ਦੇ ਨਾਲ ਰੁਜ਼ਗਾਰ ਦੇ ਵਿੱਚ ਭੇਦਭਾਵ ਵੱਧ ਸਕਦਾ ਹੈ, ਜੋ ਕਿ ਉੱਥੇ ਦੇ ਅੰਗਰੇਜ਼ ਲੋਕ ਨੇ ਉਹਨਾਂ ਨੂੰ ਅੰਗਰੇਜ਼ੀ ਪੂਰੀ ਆਉਂਦੀ ਹੋਏਗੀ ਤਾਂ ਆਪਣੇ ਪੰਜਾਬੀ ਵੀਰਾਂ ਨੂੰ ਨਹੀਂ ਆਉਂਦੀ ਹੋਏਗੀ, ਤਾਂ ਨੌਕਰੀ 'ਚ ਬਿਨਾਂ ਕਾਰਨ ਰੁਕਾਵਟ ਪੈਦਾ ਹੋ ਸਕਦੀ ਹੈ। ਤੇ ਕਾਰਜਕਾਰੀ ਹੁਕਮ ਦੇ ਵਿੱਚ ਕਿਹਾ ਗਿਆ ਕਿ ਅਮਰੀਕਾ ਦੇ ਟਰੱਕ ਡਰਾਈਵਰ ਜਿਹੜੇ ਕਿ ਦੇਸ਼ ਦੀ ਅਰਥ ਵਿਵਸਥਾ ਦੀ, ਇਸ ਦੀ ਸੁਰੱਖਿਆ ਤੇ ਅਮਰੀਕੀ ਲੋਕਾਂ ਦੇ ਰੁਜ਼ਗਾਰ ਦੀ ਮਜ਼ਬੂਤੀ ਲਈ ਇਹ ਜ਼ਰੂਰੀ ਜਿਹੜਾ ਕੀਤਾ ਗਿਆ। ਤਾਂ ਹੁਣ ਇਹ ਟਰੰਪ ਸਰਕਾਰ ਦੀ, ਟਰੰਪ ਦੀ ਜੋ ਕਿ ਪੰਜਾਬੀ ਡਰਾਈਵਰ ਵੀਰਾਂ ਤੇ ਵੱਡੀ ਤਲਵਾਰ ਲਟਕ ਰਹੀ ਹੈ, ਤਾਂ ਪੰਜਾਬੀ ਵੀਰਾਂ ਨੂੰ, ਪੰਜਾਬੀ ਡਰਾਈਵਰਾਂ ਨੂੰ ਜੋ ਅਮਰੀਕਾ ਦੇ ਵਿੱਚ ਡਰਾਈਵਰੀ ਕਰ ਰਹੇ ਆ, ਤੇ ਮੰਨਣਾ ਪਏਗਾ ਕਿ ਇਹ ਸਖਤ ਹੁਕਮ ਜਿਹੜੇ ਆ, ਨਹੀਂ ਤਾਂ ਤੁਹਾਨੂੰ ਡਰਾਈਵਰੀ ਦਾ ਕੰਮ ਛੱਡਣਾ ਪਏਗਾ। ਹੁਣ ਇਹ ਆਸਾਨ ਨਹੀਂ ਹੋਏਗਾ ਕਿ ਤੁਸੀਂ ਸਿਰਫ ਜ਼ਿਆਦਾਤਰ ਪੰਜਾਬ ਦੇ ਵਿੱਚੋਂ ਜਿਹੜੇ ਨੌਜਵਾਨ ਨੇ ਉਹ ਘੱਟ ਪੜ੍ਹੇ ਲਿਖੇ ਹੁੰਦੇ ਨੇ ਜਾਂ ਫਿਰ ਪਲੱਸ 2 ਕਰਕੇ ਵਿਦੇਸ਼ ਦਾ ਰੁਖ ਕਰਦੇ ਨੇ। ਤਾਂ ਹੁਣ ਉਹਨਾਂ ਵਾਸਤੇ ਵੀ ਇਹ ਵੱਡੀ ਸੋਚ ਹੈ, ਵੱਡੀ ਚਿੰਤਾ ਦਾ ਵਿਸ਼ਾ ਹੈ ਕਿ ਹੁਣ ਸਿਰਫ 8-10 ਜਮਾਤਾਂ ਪੜ੍ਹ ਕੇ ਜਿਹੜਾ ਕਿ ਵਿਦੇਸ਼ਾਂ ਦੇ ਵਿੱਚ ਸੈਟਲ ਹੋਣਾ ਬਿਲਕੁਲ ਮੁਸ਼ਕਲ ਹੋ ਜਾਏਗਾ। ਤਾਂ ਹੁਣ ਡਰਾਈਵਰ ਵੀਰਾਂ ਦੇ ਇਸ ਗੱਲ ਨੂੰ ਲੈ ਕੇ ਜਿਹੜੀ ਹੈ ਉਹ ਚਿੰਤਾ ਵਧੀ ਹੋਈ ਹੈ। ਤਾਂ ਹੁਣ ਟਰੰਪ ਦਾ ਇਹ ਫੈਸਲਾ ਕੀ ਰੰਗ ਲੈ ਕੇ ਆਊਗਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ।